ਜ਼ਿਲ੍ਹਾ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਪਿੰਡ ਚੌਕ ਮੋੜੇ ਵਿਖੇ ਨੌਜਵਾਨ ਨੂੰ ਚੋਰ ਦੀ ਸੂਚਨਾ ਦੇਣੀ ਇੰਨੀ ਮਹਿੰਗੀ ਪੈ ਗਈ ਕਿ ਨੌਜਵਾਨ ਅਤੇ ਉਸ ਦੇ ਸਾਥੀ ਦੀ ਕੀਤੀ ਕੁੱਟਮਾਰ। ਪਿੰਡ ਦੇ ਮੌਜੂਦਾ ਸਰਪੰਚ ਦੇ ਕਰੀਬੀ ਰਿਸ਼ਤੇਦਾਰ ਤੇ ਲੱਗੇ ਚੋਰੀ ਕਰਨ ਦੇ ਇਲਜ਼ਾਮ, ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਕੀਤੀ ਇਨਸਾਫ ਦੀ ਮੰਗ। ਜ਼ਿਲ੍ਹਾ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਪਿੰਡ ਚੌਕ ਮੋੜੇ ਵਿਖੇ ਨੌਜਵਾਨ ਅਤੇ ਉਸ ਦੇ ਸਾਥੀ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪਿੰਡ ਦੇ ਰਹਿਣ ਵਾਲੇ ਨੌਜਵਾਨ ਨੂੰ ਚੋਰ ਚੋਰੀ ਕਰਦੇ ਦੀ ਸੂਚਨਾ ਦੇਣੀ ਇੰਨੀ ਮਹਿੰਗੀ ਪੈ ਗਈ ਕਿ ਨੌਜਵਾਨ ਅਤੇ ਉਸ ਦੇ ਸਾਥੀ ਦੀ ਕੀਤਾ ਤੇਜ਼ ਹਥਿਆਰਾਂ ਨਾਲ ਹਮਲਾ, ਘੇਰ ਕੇ ਕੀਤੀ ਕੁੱਟਮਾਰ। ਪੀੜਤ ਪਰਿਵਾਰ ਮੁਤਾਬਕ ਪਿੰਡ ਦੇ ਲਾਗੇ ਰਾਤ ਨੂੰ ਰੌਲਾ ਪੈ ਰਿਹਾ ਸੀ, ਚੋਰ ਆ ਗਏ ਹਨ ਤੇ ਚੋਰੀ ਕਰ ਰਹੇ ਹਨ। ਜਦ ਪੀੜਤ ਨੌਜਵਾਨ ਵੱਲ ਵੱਲੋਂ ਨਹਿਰ ਦੇ ਪੁਲ ਉੱਪਰ ਗਿਆ ਤਾਂ ਕੁਝ ਨੌਜਵਾਨ ਨਹਿਰ ਦੀ ਬਣੀ ਪੁਲ ਉੱਪਰ ਰੇਲਿੰਗ ਚੋਰੀ ਕਰ ਰਹੇ ਸਨ, ਜਿਸ ਦੀ ਕੁਝ ਨੌਜਵਾਨਾਂ ਵੱਲੋਂ ਵੀਡੀਓ ਬਣਾ ਲਈ ਅਤੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਅਤੇ ਪਿੰਡ ਦੇ ਵਿੱਚ ਚੋਰ ਵੱਲੋਂ ਚੋਰੀ ਕਰਨ ਦੀ ਵੀਡੀਓ ਪਿੰਡ ਦੇ ਮੋਹਤਬਾਰਾਂ ਵੱਲੋਂ ਦਿਖਾਈ ਗਈ। ਪਿੰਡ ਦੇ ਲੋਕ ਕੁਝ ਇਕੱਠੇ ਹੋ ਗਏ ਅਤੇ ਉੱਥੇ ਚੋਰੀ ਕਰਨ ਵਾਲੇ ਨੌਜਵਾਨਾਂ ਨੂੰ ਵੀ ਬੁਲਾਇਆ ਗਿਆ। ਗੱਲਬਾਤ ਦੌਰਾਨ ਕੁਝ ਨੌਜਵਾਨਾਂ ਨੇ ਪੀੜਤ ਨੌਜਵਾਨ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਕੁੱਟਮਾਰ ਦੌਰਾਨ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਕੁਝ ਨੌਜਵਾਨਾਂ ਨੇ ਤੇਜ਼ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਹਮਲੇ ਦੌਰਾਨ ਦੋ ਨੌਜਵਾਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਮੁੱਢਲੀ ਸਹਾਇਤਾ ਲਈ ਸਿਵਲ ਹਸਪਤਾਲ ਮਮਦੋਟ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਪੀੜਤ ਪਰਿਵਾਰ ਦਾ ਇਲਾਜ ਚੱਲ ਰਿਹਾ ਹੈ। ਉੱਥੇ ਹੀ ਪਰਿਵਾਰ ਨੇ ਮੰਗ ਕੀਤੀ ਹੈ ਕਿ ਪੁਲਿਸ ਚੋਰਾਂ ਤੇ ਨੱਥ ਨਹੀਂ ਪਾਉਂਦੀ। ਲਗਾਤਾਰ ਲੁੱਟਾਂ ਖੋਹਾਂ ਵੱਧਦੀਆਂ ਜਾ ਰਹੀਆਂ ਹਨ। ਉੱਥੇ ਹੀ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਚੋਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਬਣਦਾ ਇਨਸਾਫ ਦਿੱਤਾ ਜਾਵੇ।
ਨਾਮ ਤੁਹਾਡਾ?
ਸੰਧੂ ਹੈ ਜੀ।
ਹੈ?
ਸੰਧੂ ਹੈ ਜੀ।
ਅੱਜ ਕੀ ਗੱਲਬਾਤ ਹੋਈ ਹੈ ਮੁੰਡੇ ਦਾ? ਕੀ ਲੱਗਦਾ ਤੁਹਾਡਾ?
ਇਹ ਆ ਪਿੰਡ ਦਾ ਕੰਮ ਕਰਦੇ, ਮਿਹਨਤ ਮਜ਼ਦੂਰੀ ਕਰਦੇ ਨੇ।
ਕੀ ਕੀ ਲੱਗਦਾ ਕਿ ਤੁਹਾਡਾ?
ਇਹ ਮੇਰਾ ਭਤੀਜਾ ਹੀ ਹੈ ਜੀ।
ਠੀਕ ਹੈ।
ਹਾਂਜੀ।
ਕੀ ਗੱਲਬਾਤ ਹੋਈ?
ਗੱਲਬਾਤ ਇਹ ਹੋਈ ਜੀ ਕਿ ਉਹਨਾਂ ਰੌਲਾ ਪਾਇਆ ਸੀਗਾ ਸਰਪੰਚ ਦੇ ਭਤੀਜਿਆਂ ਨੇ ਹੀ ਵੀ ਪਿੰਡ ਵਿੱਚ ਚੋਰੀ ਹੋਈ ਜਾਂਦੀ ਏ। ਉਹਨਾਂ ਦੀ ਬੁੜੀਆਂ ਨੇ ਗੇਟ ਖੜਕਾਏ ਤੇ ਅਸੀਂ ਘਰੋਂ ਭੱਜੇ ਆਂ ਵੀ ਚੋਰੀ ਹੋਈ ਜਾਂਦੀ ਏ। ਅੱਗੋਂ ਜਾਂਦਿਆਂ ਨੂੰ ਆਂਦੇ ਵੀ ਪਿੰਡ ਦੇ ਉਹ ਯਾਰ ਰੌਲਾ ਨਾ ਪਾਓ ਵੀ ਸ਼ੇਰਾ ਹੀ ਆ, ਆਪਣੇ ਪਿੰਡ ਦਾ ਹੀ ਬੰਦਾ ਹੈ। ਤੇ ਅਸੀਂ ਪਿੰਡ ਵਿੱਚ ਗਏ, ਉੱਥੇ ਸ ਬਿਠਾਇਆ ਉੱਥੇ ਸਾਰਿਆਂ ਨੂੰ ਤੇ ਉਹ ਪਿੰਡ ਵਾਲੇ ਗਏ, ਉੱਥੋਂ ਨਹਿਰ ਤੋਂ ਗਏ ਨੇ ਤੇ ਲੋਹਾ ਲਿਆਂਦਾ ਚੱਕ ਕੇ, ਮੌਜੂਦਾ ਫੜ ਕੇ ਲਿਆਂਦਾ ਹੈ। ਤੇ ਉਸ ਤੋਂ ਬਾਅਦ ਕਿਤੇ ਨਾ ਗਲੀ ਵਿੱਚ ਆਣ ਕੇ ਰੱਖਿਆ ਚੌਕ ਦੇ ਵਿੱਚ, ਭਾਈ ਸਰਪੰਚ ਨੂੰ ਸੱਦੋ, ਉਹਨੂੰ ਆ ਵਿਖਾਓ ਆ ਉਹਦਾ ਵੀ ਭਤੀਜੇ ਨੇ ਚੋਰੀ ਕੀਤੀ ਹੋਈ ਹੈ। ਤੇ ਸਰਪੰਚ ਨੂੰ ਸੱਦ ਕੇ ਲਿਆਂਦਾ। ਸਰਪੰਚਾਂ ਦਾ ਵੀ ਤੁਸੀਂ ਕਿਹਦੇ ਨਾਲ ਬੰਦਾ ਕਿਹੜਾ ਆਂਦਾ ਸੀ ਚੋਰ ਏ? ਇਹ ਆਂਦਾ ਵੀ ਸੇ ਕਾਲਾ ਹੈਗਾ, ਸਾਡਾ ਭ- ਭ- ਭਰਾ ਹੀ ਲੱਗਦਾ ਹੈ। ਉਹ ਆਂਦਾ ਵੀ ਇਹ ਸ਼ੇਰੇ ਨੇ ਚੋਰੀ ਕੀਤੀ ਭਾਈ, ਉਹਦੇ ਘਰੇ ਜਾਓ, ਪੁੱਛੋ ਦੱਸੋ ਵੀ ਤੁਸੀਂ ਕਿਉਂ ਕੀਤੀ ਚੋਰੀ। ਤੇ ਉਹ ਆਂਦਾ ਵੀ ਕਿਤੇ ਨਾ ਚੋਰੀ ਤੁਸੀਂ ਕੀਤੀ ਹੈ, ਅੱਖੀ ਵੇਖਿਆ ਬੰਦਾ? ਉਹ ਆਂਦਾ ਵੀ ਜੋ ਸਾਰੇ ਆਖੀ ਜਾਂਦੇ ਸ਼ੇਰਾ ਹੈ, ਮੌਜੂਦਾ ਫੜਿਆ ਬੰਦਾ ਉਹਨਾਂ।
ਵੀਡੀਓ ਬਣਾਈ ਹੈ?
ਹਾਂਜੀ, ਵੀਡੀਓ ਬਣੀਆਂ ਹੋਈਆਂ ਨੇ।
ਹਾਂ।
ਚੋਰੀ ਦੀਆਂ ਬਣੀਆਂ ਨੇ। ਤੇ ਸਰਪੰਚਾਂ ਦਾ ਯਾਰ ਤੁਸੀਂ ਐਵੇਂ ਨਾ ਕਿਉਂ ਕ- ਲੈਂਦੇ ਪਏ ਕਿਸੇ ਦਾ, ਜਦੋਂ ਤੁਸੀਂ ਉੱਤੋਂ ਨਹੀਂ ਫੜਿਆ? ਜਦੋਂ ਉਹਨਾਂ ਫੜ ਕੇ ਬੰਦਾ ਭਜਾ ਭੱਜ ਗਿਆ, ਬੰਦਾ ਲੋਹਾ ਸੱਟ ਕੇ, ਲੋਹਾ ਬਾਹਰੇ ਚੱਕ ਕੇ ਲਿਆਂਦਾ, ਤੂੰ ਉਹਦੇ ਤੇ ਘਰੇ ਜਾ ਭਾਈ ਵੀ ਤੂੰ ਕਿਉਂ ਕੰਮ ਕੀਤਾ ਹੈ? ਪੁੱਛ ਦੱਸ ਕਰੋ ਆਦੇ ਭਤੀਜੇ ਤੋਂ। ਤੇ ਇਹਦੇ ਵਿੱਚ ਉਹਦੇ ਤੇ ਸਖਤ ਸਖਤ ਕਾਰਵਾਈ ਚਾਹੀਦੀ ਏ ਕਿ ਉਹਦੇ ਤੇ ਬਹਿਸ ਬੁਝਾਈ ਚੱਲਦੀ ਰਹੀ ਏ ਕਿ ਤੁਸੀਂ ਨਾ ਨਾ ਲਓ। ਇਸ ਬਹਿਸਬਾਜ਼ੀ ਦੇ ਵਿੱਚ ਮੁੰਡਿਆਂ ਨੇ ਇਹਦੇ ਤੇ ਹਮਲਾ ਕੀਤਾ ਜੀ।
ਪੁਲਿਸ ਪੁਲਿਸ ਨੂੰ ਕਾਰਵਾਈ ਨਹੀਂ ਕਰਦੀ, ਕੀ ਦਬਾਅ?
ਪੁਲਿਸ ਨੇ ਕਾਰਵਾਈ ਅਜੇ ਨਹੀਂ ਕੀਤੀ ਜੀ, ਅੱਜ ਬਿਆਨ ਲੈ ਕੇ ਗਏ ਨੇ।
ਸਰਪੰਚ ਦਾ ਕੀ ਦਬਾਅ? ਸਰਪੰਚ ਦਾ ਦਬਾਅ ਕੋਈ?
ਪਤਾ ਨਹੀਂ, ਉਹ ਸਰਪੰਚ ਦਾ ਦਬਾਅ ਹੀ ਹੈ, ਤਾਂ ਹੀ ਨਹੀਂ ਹੋ ਸ- ਹੁੰਦੀ ਪਈ ਕਾਰਵਾਈ।
ਰੋਕਦਾ ਕਾਰਵਾਈ?
ਹਾਂਜੀ ਹਾਂਜੀ ਕਾਰਵਾਈ ਰੁਕਦੀ ਹੈ ਜੀ।
ਠੀਕ, ਹੁਣ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਨੂੰ, ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਹਾਂ, ਇਨਸਾਫ ਮਿਲਣਾ ਚਾਹੀਦਾ। ਐਵੇਂ ਤਾਂ ਫਿਰ ਆਏ ਦਿਨ ਵਾਰਦਾਤਾਂ ਹੋਈਆਂ ਤੇ ਇੱਥੇ ਜੀਣਾ ਮੁਸ਼ਕਲ ਹੋਏਗਾ ਜੀ। ਹਾਂਜੀ।
ਮੇਰਾ ਨਾਮ ਅਜੇ ਵੀਰ ਸਿੰਘ ਹੈ ਜੀ।
ਹੈ?
ਅਜੇ ਵੀਰ ਹੈ ਜੀ।
ਅਜੇ ਵੀ ਕੀ ਗੱਲਬਾਤ ਹੋਈ ਫਿਰ?
ਹਾਂਜੀ। ਪਿੰਡ 'ਚ ਗੱਲਬਾਤ ਕੁਝ ਨਹੀਂ ਹੋਈ ਜੀ, ਉੱਥੇ ਪਿੰਡ 'ਚ ਰੌਲਾ ਪੈ ਗਿਆ, ਚੋਰ ਆਇਆ, ਚੋਰ ਆਇਆ, ਤੇ ਉੱਥੇ ਪੁਲ ਤੋਂ ਹਰੇਕ ਬੰਦਾ ਲੰਘਦਾ, ਉੱਥੇ ਵਹਿੰਦੇ ਚੋਰੀਆਂ ਹੁੰਦੀਆਂ ਜੀ। ਤੇ ਉੱਥੇ ਐਂਗਲਾਂ ਲਹਿੰਦੀਆਂ ਪਈਆਂ ਸੀ। ਰੌਲਾ ਪਿਆ ਜਦੋਂ ਤੇ ਅਹ, ਇੱਥੇ ਪਿੰਡ 'ਚ ਰੌਲਾ ਪੈ ਗਿਆ ਜੀ, ਅਸੀਂ ਭ- ਭੱਜ ਕੇ ਵੇਖਣ ਗਏ ਚੋਰ ਨੂੰ ਤੇ ਚੋਰ ਨੂੰ ਚੋਰ ਨੂੰ ਸ਼ਰੇਆਮ ਅਸੀਂ ਫੜਿਆ। ਚੋਰ ਦੀਆਂ ਵੀਡੀਓ ਵੀ ਬਣਾਈਆਂ ਅਸੀਂ ਤੇ ਤੇ ਉਹਦੇ ਸਮਾਨ ਦੀਆਂ ਵੀ ਵੀਡੀਓ ਬਣਾਈਆਂ। ਤੇ ਜਦੋਂ ਸਰਪੰਚ ਨੂੰ ਸੱਦਿਆ, ਸਰਪੰਚ ਦਾ ਨਿਕਲਿਆ ਭਤੀਜਾ ਉਹ, ਤੇ ਉਹ ਕਹਿੰਦਾ ਰੌਲਾ ਨਾ ਪਾਓ ਤੁਸੀਂ, ਰੌਲਾ ਨਾ ਪਾਓ। ਤੇ ਇਸੇ ਕਰਕੇ ਜਿਹੜਾ ਜਿਹੜਾ ਮੇਰਾ ਸਹੁਰਾ ਸੀਗਾ, ਉਹ ਉਹਨੇ ਕਿਸੇ ਕੋਲ ਨਾਂ ਲੈਤਾ। ਕਿਸੇ ਨੇ ਉਹਨੂੰ ਪੁੱਛਿਆ ਕੌਣ ਚੋਰ ਆ, ਉਹ ਕਹਿੰਦਾ ਕਿ ਸ਼ੇਰਾ ਚੋਰ ਆ। ਤੇ ਉਹ ਇਸੇ ਗੱਲ ਤੋਂ ਮੈਂ ਉਹ ਇੱਕ ਬੁੜੀ ਬੋਲੀ ਨਿਸ਼ੂ ਨਿਸ਼ੂ, ਉਹ ਕਹਿੰਦੀ ਤੇ ਬਾਬਾ ਕਾਲਾ ਨਾਂ ਲੈਂਦਾ। ਮੈਂ ਕਿਹਾ ਉਹ ਕੱਲਾ ਥੋੜੇ ਨਾਂ ਲੈਂਦਾ, ਮੈਂ ਕਿਹਾ ਜਿਨ੍ਹਾਂ ਨੇ ਸਾਰਿਆਂ ਨੇ ਵੇਖਿਆ ਉਹ ਸਾਰੇ ਨਾਂ ਲਈ ਜਾਂਦੇ ਆ ਕਿ ਉਹ ਸ਼ੇਰਾ ਹੀ ਚੋਰ ਆ, ਸ਼ੇਰਾ ਹੀ ਚੋਰ ਆ। ਤੇ ਇਸੇ ਕਰਕੇ ਅਸੀਂ ਉੱਥੋਂ ਤੁਰਨ ਲੱਗੇ ਤੇ ਉਹਨਾਂ ਨੇ ਸਾਡੇ ਪਿੱਛੇ ਹਮਲਾ ਕਰਤਾ ਜੀ।
ਘੇਰਿਆ?
ਕਿ ਹਾਂਜੀ।
ਕੀ ਮਾਰਿਆ?
ਮੇਰੇ ਤਾਂ ਹੀ ਰਾੜਾਂ ਮਾਰੀਆਂ ਜੀ ਥੱਲੇ ਢਾਹ ਕੇ ਜੀ। ਹਾਂਜੀ, ਢੂਹੀ ਚ ਰਾੜਾਂ ਮਾਰੀਆਂ ਤੇ ਉਹ ਵਿਚਾਰਾ ਮੈਨੂੰ ਮੈਨੂੰ ਛੁਡਾਉਣ ਦੇ ਚੱਕਰ 'ਚ ਉਹਦੇ ਕਿਰਪਾਨ ਮਾਰੀ ਸਿਰ 'ਚ ਪਿੱਛੇ ਜੀ।
ਉਹਨਾਂ ਨੇ ਮਾਰੀ, ਚੋਰਾਂ ਨੇ?
ਹਾਂਜੀ, ਚੋਰਾਂ ਨੇ ਨਹੀਂ, ਚੋਰਾਂ ਨੇ ਮਾਰੀ ਹੈ ਜੀ।
ਚੋਰਾਂ ਨੇ, ਠੀਕ। ਹੁਣ ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਪੂਰੀ ਹੋਣੀ ਚਾਹੀਦੀ ਹੈ ਜੀ।
ਸੰਦੀਪ ਸਿੰਘ ਜੀ।
ਸੰਦੀਪ, ਕਿੱਥੋਂ ਦੇ ਰਹਿਣ ਵਾਲੇ ਹੋ?
ਝੋਕ ਮੋੜੇ ਜੀ।
ਹਾਂ, ਕੀ ਗੱਲਬਾਤ ਹੋਈ?
ਗੱਲਬਾਤ ਜੀ, ਅਸੀਂ ਲਗੇ ਜਾਂਦੇ ਸੀ ਪੁਲ ਪਾਸੇ, ਨਹਿਰ ਪਾਸੇ, ਤੇ ਉੱਥੇ ਚੋਰ ਚੋਰੀ ਕਰਦੇ ਪਏ ਸੀ ਤੇ ਉੱਥੇ ਅਸੀਂ ਗਏ ਤੇ ਅਸੀਂ ਬਸਤੀ 'ਚ ਗਏ ਚਲੇ ਤੇ ਇੱਥੋਂ ਹੀ ਅਸੀਂ ਸਰਪੰਚ ਨੂੰ ਬੁਲਾਇਆ ਤੇ ਉਹ ਸਰਪੰਚ ਆ ਗਿਆ ਤੇ ਉਹਦਾ ਨਿਕਲਿਆ ਭਤੀਜਾ ਤੇ ਇੱਥੋਂ ਹੀ ਅਸੀਂ।
ਸਰਪੰਚ ਦਾ ਕੀ ਨਾਮ ਹੈ?
ਸਰਪੰਚ ਦਾ ਮੰਗਲ ਸਿੰਘ ਜੀ।
ਮੌਜੂਦਾ ਸਰਪੰਚ?
ਹਾਂਜੀ, ਤੇ ਇੱਥੋਂ ਭਤੀਜੇ ਦਾ ਨਾਮ ਜੀ ਸ਼ੇਰਾ।
ਭਤੀਜੇ ਦਾ ਕੀ ਨਾਮ ਹੈ? ਸ਼ੇਰਾ, ਚੋਰੀਆਂ ਕਰਦਾ?
ਹਾਂਜੀ, ਜਿਹੜਾ ਚੋਰੀਆਂ ਕਰਦਾ। ਤੇ ਫਿਰ ਅਸੀਂ ਗਏ ਚਲੇ ਉੱਥੇ, ਸਰਪੰਚ ਆ ਗਿਆ ਜੀ ਤੇ ਉਹਨੂੰ ਪਤਾ ਲੱਗਿਆ ਕਿ ਸ਼ੇਰਾ ਹੀ ਜੀ, ਤੇ ਫਿਰ ਉਹਨਾਂ ਦੀ ਸਪੋਰਟ ਕਰਨ ਲੱਗ ਪਿਆ ਜੀ।
ਤੁਸੀਂ ਉਸ ਦੀਆਂ ਵੀਡੀਓ ਦਿਖਾਈਆਂ ਤਾਂ ਉਹਨੇ ਪਛਾਣ ਕੀਤੀ?
ਹਾਂਜੀ, ਤੇ ਉਹ ਕਹਿਣ ਲੱਗ ਪਿਆ ਕਿ ਨਹੀਂ, ਪਹਿਲੋਂ ਕਹੀ ਗਿਆ ਕਿ ਹਾਂ ਸ਼ੇਰਾ ਹੀ, ਸ਼ੇਰਾ ਹੀ ਹੈ। ਜਦੋਂ ਸਰਪੰਚ ਆਇਆ ਤੇ ਸਰਪੰਚ ਨੇ ਗੱਲ ਹੀ ਨਹੀਂ ਸੁਣੀ ਤੇ ਇੱਥੋਂ ਨਾ ਸਾਡੇ ਤੇ ਹਮਲਾ ਕਰ ਦਿੱਤਾ ਜੀ।
ਘੇਰ ਕੇ ਕੀਤਾ?
ਹਾਂਜੀ, ਘੇਰ ਕੇ ਕੀਤਾ। ਅਸੀਂ ਤਾਂ ਘਰੇ ਲੱਗੇ ਜਾਂਦੇ ਸੀ ਤੇ ਉਹਨਾਂ ਪਿੱਛੇ ਹੀ ਹਮਲਾ ਕਰ ਦਿੱਤਾ ਜੀ। ਹਾਂਜੀ।
ਕੀ ਮਾਰਿਆ ਤੁਹਾਨੂੰ?
ਮੇਰੇ ਕਿਰਪਾਨ ਮਾਰੀ ਜੀ ਸਿਰ ਤੇ।
ਠੀਕ। ਹੁਣ ਜੇ ਤੁਹਾਨੂੰ ਚੋਰੀ ਦੀ ਇਤਲਾਹ ਦੇਣੀ ਇੰਨੀ ਮਹਿੰਗੀ ਪੈ ਗਈ, ਕੀ ਕਾਰਨ ਹੈ?
ਹਾਂਜੀ।
ਜੇ ਚੋਰੀ ਦੀ ਇਤਲਾਹ ਦੇਣੀ ਮਹਿੰਗੀ ਪੈ ਗਈ, ਕੀ ਕਾਰਨ ਹੈ?
ਹਾਂਜੀ, ਮਹਿੰਗੀ ਪੈ ਗਈ ਜੀ। ਹਾਂਜੀ।
ਹੁਣ ਚੋਰਾਂ ਤੇ ਕੋਈ ਨੱਥ ਨਹੀਂ ਪਾਈ ਜਾ ਰਹੀ?
ਨਹੀਂ ਜੀ।
ਉਹ ਕੀ ਪੁਲਿਸ ਕੀ ਕਹਿ ਰਹੀ?
ਪੁਲਿਸ ਕੋਈ ਨਹੀਂ, ਬਿਆਨ ਲੈ ਗਈ ਆ, ਕਹਿੰਦੇ ਕਿ ਕੋਈ ਨਹੀਂ ਕਰ ਦਿੰਦੇ ਆ।
ਜੀ।
ਕਾਰਵਾਈ ਨਹੀਂ ਹਲੇ ਹੋਈ। ਵਾਰਦਾਤਾਂ ਇੰਨੇ ਦਿਨ ਹੋਈ ਗਈਆਂ ਤੇ ਫਿਰ ਕਤਲ ਹੋਣ ਦਾ ਡਰ ਜੀ।
ਹੁਣ ਤੁਹਾਡੀ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ।